ਸਾਨੂੰ ਦੁੱਖ ਹੈ ਕਿ ਅੱਜ ਜਿਹੜਾ ਸਮਾਂ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਤਿਆਰ ਕੀਤੀ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਡੇ ਸਿੱਖਾਂ ਨੇ, ਸਾਡੇ ਮਹਾਨ ਯੋਧਿਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਗੁਰੂ ਕਾ ਬਾਗ, ਜੋ ਨਨਕਾਣਾ ਸਾਹਿਬ ਦੀ ਸ਼ਹਾਦਤ ਜਾਂ ਜਿੰਨੇ ਵੀ ਜੈਤੋ ਕਾ ਮੋਰਚਾ, ਉਹਨਾਂ ਮੋਰਚੇ ਚੋਂ ਨਿਕਲ ਕੇ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ। ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਜੋ ਸ਼ਬਦ ਦਿੱਤਾ ਸੀ, ਉਹ ਸਾਰੇ ਗੁਰੂ ਸਾਹਿਬਾਂ ਨੇ ਉਸ ਵਿਚਾਰਧਾਰਾ ਨਾਲ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਬੀਜੇ ਹੋਏ ਬੀਜ ਨੂੰ ਪ੍ਰਫੁੱਲਤ ਕੀਤਾ ਤੇ ਉਸ ਤੇ ਮੋਹਰ ਲਗਾ ਦਿੱਤੀ। ਜਦੋਂ ਖਾਲਸਾ ਮੇਰੋ ਰੂਪ ਹੈ ਖਾਸ ਦੀ, ਜਿਹੜੇ ਜੰਗਲਾਂ ਵਿੱਚ ਜਾ ਕੇ ਤਪ ਕਰਨ ਵਾਲਿਆਂ ਨੂੰ ਕਿਰਤੀ ਹੋਣ ਦਾ ਉਪਦੇਸ਼ ਦਿੱਤਾ, ਸੰਜਮ ਨਾਲ ਰਹਿਣ ਦਾ ਉਪਦੇਸ਼ ਦਿੱਤਾ, ਸਬਰ ਸੰਤੋਖ ਦੀ ਗੱਲ ਕੀਤੀ। ਵਿਰੋਧੀ ਸਾਡੀ ਨੀਤੀ ਨੂੰ ਜਾਣਦਾ ਹੈ, ਵਿਰੋਧੀ ਸਿੱਖ ਨੀਤੀ ਵੱਲ ਵੇਖਦਾ ਹੈ, ਲੇਕਿਨ ਅਸੀਂ ਸਿੱਖ ਨੀਤੀ ਆਪਣੀ ਵਿੱਚ ਉਹ ਵਿਚਾਰਧਾਰਾ ਵਾੜ ਲਈ ਜਿਹੜੀ ਵਿਚਾਰਧਾਰਾ ਦੇ ਨਾਲ ਸਿੱਖ ਨੀਤੀ ਨੂੰ ਨੁਕਸਾਨ ਹੁੰਦਾ ਹੈ। ਮੈਨੂੰ ਅਫਸੋਸ ਹੈ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਹੈ ਕਿ ਸਾਨੂੰ ਪੰਥ ਦੀ ਅਗਵਾਈ ਕਰਨ ਦਾ ਮੌਕਾ ਮਿਲਿਆ। ਅੱਜ ਸਾਡੇ ਉੱਤੇ ਬੜੀ ਚੁਣੌਤੀ ਹੈ। ਅੱਜ ਦੇ ਵਿਸ਼ੇਸ਼ ਸੈਮੀਨਾਰ ਦੇ ਉੱਘੇ ਵਿਦਵਾਨ, ਮਹਾਨ ਚਿੰਤਕ ਡਾਕਟਰ ਬਲਕਾਰ ਸਿੰਘ ਜੀ, ਬਹੁਤ ਸਤਿਕਾਰਯੋਗ ਸਾਡੇ ਸਾਬਕਾ ਵਾਈਸ ਚਾਂਸਲਰ ਤੇ ਵੱਖ-ਵੱਖ ਵਿੱਦਿਅਕ ਅਦਾਰਿਆਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਰਹੇ ਡਾਇਰੈਕਟਰ ਸਰਦਾਰ ਗੁਰਮੋਹਨ ਸਿੰਘ ਜੀ ਵਾਲੀਆ ਸਾਹਿਬ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ, ਜਿੰਨੇ ਵੀ ਸਟੇਜ ਤੇ ਸੁਸ਼ੋਭਿਤ ਤੇ ਸਾਹਮਣੇ ਸੁਸ਼ੋਭਿਤ ਸਾਡੀਆਂ ਮਹਾਨ ਸ਼ਖਸੀਅਤਾਂ, ਸਾਬਕਾ ਮੰਤਰੀ ਸਾਹਿਬਾਨ, ਸਾਬਕਾ MLA ਸਾਹਿਬਾਨ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਸਾਰੇ ਵਿਦਵਾਨ ਜਰਨਲਿਸਟ, ਮੈਂ ਲੰਬੀ ਲਾਈਨ ਵਿੱਚ ਨਾ ਪਵਾਂ, ਨੌਜਵਾਨ ਵੀਰੋ, ਭੈਣੋ ਤੇ ਕੌਮ ਦੇ ਵਾਰਸੋ, ਫਤਿਹ ਅਰਜ਼ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਬਹੁਤ ਧੰਨਵਾਦ ਕਿ ਤੁਸੀਂ ਦੂਰੋਂ ਦੂਰੋਂ ਇੱਥੇ ਪਹੁੰਚ ਕੇ ਇਸ ਸੈਮੀਨਾਰ ਦੇ ਮੁੱਖ ਬੁਲਾਰੇ ਜਿਹੜੇ ਹਨ ਉਹਨਾਂ ਦੇ ਵਿਚਾਰ ਸਰਵਣ ਕਰਨ ਵਾਸਤੇ ਆਏ ਹੋ। ਅੱਜ ਦਾ ਸੈਮੀਨਾਰ ਜਿਹੜਾ ਹੈ ਉਸ ਦਾ ਵਿਸ਼ਾ ਹੈ ਕਿ ਸਿੱਖ ਪੰਥ ਅੱਗੇ ਦਰਪੇਸ਼ ਮੁਸ਼ਕਲਾਂ, ਚੁਣੌਤੀਆਂ ਅਤੇ ਸਿੱਖ ਸੰਸਥਾਵਾਂ ਨੇ ਸਮੇਂ-ਸਮੇਂ ਦੇ ਨਾਲ ਇਹਦੇ ਵਿੱਚ ਆਪਣੀ ਕਿਸ ਤਰ੍ਹਾਂ ਭੂਮਿਕਾ ਨਿਭਾਈ। ਆਪਾਂ ਸਾਰੇ ਦੇਖਦੇ ਹਾਂ ਕਿ ਅੱਜ ਅਜੋਕੇ ਯੁੱਗ ਵਿੱਚ ਵੀ ਸਾਨੂੰ ਬਹੁਤ ਸਾਰੀਆਂ ਚੁਣੌਤੀਆਂ ਆ ਰਹੀਆਂ, ਪੰਥ ਬਹੁਤ ਵੱਡੇ ਸੰਕਟ ਵਿੱਚੋਂ ਲੰਘ ਰਿਹਾ।
ਸ਼੍ਰੋਮਣੀ ਅਕਾਲੀ ਦਲ ਸਾਡੀ ਸਿੱਖ ਸੰਸਥਾਵਾਂ ਵਿੱਚੋਂ ਸਿੱਖ ਸੰਸਥਾ ਹੈ, ਕਿਉਂਕਿ ਸਾਡੇ ਕੋਲ ਤਿੰਨ ਸੰਸਥਾਵਾਂ ਹਨ ਜੋ ਮਹਾਨ ਹਨ: ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ। ਇਹ ਕੌਮ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਬੜੀਆਂ ਹੀ ਦੂਰ ਅੰਦੇਸ਼ੀ ਦੇ ਨਾਲ ਸਿਰਜੀਆਂ ਤੇ ਇਹਨਾਂ ਦੇ ਕਾਰਜ ਜਿਹੜੇ ਸਨ ਉਹ ਮਹਾਨ ਸਨ। ਉਹ ਕਾਰਜ ਕੀ ਸੀ ਕਿ ਪਹਿਲਾਂ ਤੇ ਸ਼੍ਰੀ ਅਕਾਲ ਤਖਤ ਸਾਹਿਬ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ 1906 ਦੇ ਵਿੱਚ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਨੂੰ ਸ਼ਹਾਦਤ ਦਿੱਤੀ ਗਈ, ਉਸ ਤੋਂ ਬਾਅਦ 1906 ਤੋਂ ਸ਼ੁਰੂ ਕੀਤਾ ਤੇ 1909 ਦੇ ਵਿੱਚ ਕੰਪਲੀਟ ਹੋਇਆ। ਉਸ ਤਖਤ ਨੂੰ ਤੁਸੀਂ ਇਹ ਦੇਖੋ ਕਿ ਕਿਸੇ ਬਾਹਰੋਂ ਰਾਜਗੀਰ ਨੇ ਨਹੀਂ ਬਣਾਇਆ, ਕੋਈ ਬਾਹਰੋਂ ਮਿਸਤਰੀ ਨਹੀਂ ਬੁਲਾਇਆ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥਾਂ ਦੇ ਨਾਲ ਉਸ ਦੀ ਉਸਾਰੀ ਕੀਤੀ, ਉਸ ਨੂੰ ਥੜੇ ਨੂੰ ਤਿਆਰ ਕੀਤਾ ਤੇ ਨਾਲ ਉਹਨਾਂ ਦੇ ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ, ਤਿੰਨਾਂ ਸ਼ਖਸੀਅਤਾਂ ਨੇ, ਤਿੰਨਾਂ ਮਹਾਨ ਤਾਕਤਾਂ ਨੇ ਉਸ ਸ਼੍ਰੀ ਅਕਾਲ ਤਖਤ ਸਾਹਿਬ ਦੀ ਨੀਂਹ ਵੀ ਰੱਖੀ ਤੇ ਉਸ ਦੀ ਉਸਾਰੀ ਵੀ ਕੀਤੀ, ਥੜਾ ਤਿਆਰ ਕੀਤਾ ਤੇ ਉਸ ਦੀ ਮਿੱਟੀ ਕਿੱਥੋਂ ਵਰਤੀ? ਸਾਧ ਸੰਗਤ ਜੀ, ਅੱਜ ਸੋਚਣ ਦੀ ਗੱਲ ਹੈ ਕਿ ਮਿੱਟੀ ਦਾ ਇੱਕ ਬਾਟਾ ਵੀ ਬਾਹਰੋਂ ਲਿਆ ਕੇ ਨਹੀਂ ਪਾਇਆ। ਉਹ ਮਿੱਟੀ ਜਿਹੜੀ ਸਰੋਵਰ ਸਾਹਿਬ ਦੀ ਪੁਟਾਈ ਕੀਤੀ ਗਈ ਸੀ, ਉਸ ਹਰਿਮੰਦਰ ਸਾਹਿਬ ਦੇ ਸਰੋਵਰ ਦੀ, ਉਹ ਮਿੱਟੀ ਜਿਹੜੀ ਪੁੱਟੀ ਗਈ ਸੀ ਉੱਥੇ ਉਹ ਵਰਤੀ ਗਈ। ਕਹਿਣ ਤੋਂ ਭਾਵ ਉਹ ਤਖਤ ਮਹਾਨ ਇਸ ਕਰਕੇ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਹੱਥਾਂ ਨਾਲ ਤਿਆਰ ਕੀਤਾ, ਭਾਈ ਗੁਰਦਾਸ ਜੀ ਤੇ ਬਾਬਾ ਬੁੱਢਾ ਜੀ ਨੇ ਯੋਗਦਾਨ ਦਿੱਤਾ ਤੇ ਉਸ ਤਖਤ ਦੀ ਅੱਜ ਮਹਾਨਤਾ ਅਸੀਂ ਸਾਰੇ ਜਾਣਦੇ ਹਾਂ। ਸਮੇਂ ਦੇ ਨਾਲ ਸਿੱਖ ਕੌਮ ਨੇ ਉਸ ਤਖਤ ਦੀ ਮਹਾਨਤਾ ਨੂੰ ਕਿਵੇਂ ਸਿਰਜਿਆ, ਕਿਵੇਂ ਅਗਵਾਈ ਲਈ, ਤੁਸੀਂ ਪਿਛਲੇ ਸਮੇਂ ਤੋਂ ਦੇਖੋ, ਜਦੋਂ ਜਦੋਂ ਖਾਲਸਾ ਪੰਥ ਤਿਆਰ ਹੋਇਆ ਉੱਥੇ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਹੀ ਭਾਵੇਂ ਕੋਈ ਵੀ ਜਥੇ ਸਨ, ਬੁੱਢਾ ਦਲ ਸੀ, ਤਰਨਾ ਦਲ ਸੀ, ਜਾਂ ਜਿੰਨੇ ਸਾਡੇ ਖਾਲਸਾਈ ਪੰਥ ਸਨ, ਉਹ ਦਲ ਖਾਲਸਾ ਸੀ, ਉਹਨਾਂ ਸਾਰਿਆਂ ਨੇ ਇਸ ਦੀ ਅਗਵਾਈ ਜਿੱਥੇ ਕੀਤੀ ਉੱਥੇ ਸਦਾ ਹੀ ਇੱਥੋਂ ਸੇਧ ਲੈ ਕੇ ਕਰਦੇ ਰਹੇ। ਤੇ ਦੀਵਾਲੀ ਤੇ ਵਿਸਾਖੀ ਜਿਹੜੀ ਸੀ ਉਹ ਉੱਥੇ ਨਿਯਤ ਕੀਤਾ ਕਿ ਇੱਥੇ ਸਰਬੱਤ ਖਾਲਸਾ ਹੋਇਆ ਕਰੇਗਾ ਤੇ ਇੱਥੇ ਹੀ ਸਾਰੇ ਜਿਹੜੇ ਕੌਮ ਦੇ ਜੋ ਨੀਤੀ ਹੈ ਉਹ ਤਿਆਰ ਕੀਤੀ ਜਾਏਗੀ। ਸੋ ਅੱਜ ਅਸੀਂ ਉਸ ਭੂਮਿਕਾ ਨੂੰ ਨਿਭਾਉਣ ਵਾਸਤੇ ਸਿੱਖ ਕੌਮ ਨੇ ਸੁਚੇਤ ਹੋਣਾ। ਸਾਨੂੰ ਦੁੱਖ ਹੈ ਕਿ ਅੱਜ ਜਿਹੜਾ ਸਮਾਂ ਚੱਲ ਰਿਹਾ, ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਹਰ ਤਿਆਰ ਕੀਤੀ ਸੀ। ਉਹਦਾ ਕਾਰਨ ਕੀ ਸੀ? ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਡੇ ਸਿੱਖਾਂ ਨੇ, ਸਾਡੇ ਮਹਾਨ ਯੋਧਿਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਗੁਰੂ ਕਾ ਬਾਗ, ਜੋ ਨਨਕਾਣਾ ਸਾਹਿਬ ਦੀ ਸ਼ਹਾਦਤ ਜਾਂ ਜਿੰਨੇ ਵੀ ਜੈਤੋ ਕਾ ਮੋਰਚਾ, ਉਹਨਾਂ ਮੋਰਚੇ ਚੋਂ ਨਿਕਲ ਕੇ ਸ਼੍ਰੋਮਣੀ ਕਮੇਟੀ ਹੋਂਦ ਵਿੱਚ ਆਈ। ਫਿਰ ਮਹਿਸੂਸ ਕੀਤਾ ਗਿਆ, ਕਿੱਡਾ ਦੂਰ ਅੰਦੇਸ਼ੀ ਸੀ ਸਿੱਖ, ਉਹਨਾਂ ਨੇ ਮਹਿਸੂਸ ਕੀਤਾ ਕਿ ਇਸ ਗੁਰਦੁਆਰਿਆਂ ਦੀ ਸੇਵਾ ਸੰਭਾਲ ਦੇ ਵਿੱਚ ਸਾਨੂੰ ਸਹਿਯੋਗ ਦੀ ਵੀ ਲੋੜ ਹੈ ਔਰ ਕੌਮ ਨੇ ਇੱਕ ਖਾਲਸਾ ਪੰਥ ਦੀ ਵੱਡੀ ਜਮਾਤ ਸ਼੍ਰੋਮਣੀ ਅਕਾਲੀ ਦਲ ਤਿਆਰ ਕੀਤੀ ਸਿਰਜੀ ਕਿ ਇਹ ਇੱਕ ਵਾਰਡ ਬਣ ਕੇ ਕੰਮ ਕਰੇਗੀ, ਜਿਹੜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਦੁਨੀਆ ਵਿੱਚ ਜਾ ਕੇ ਕੰਮ ਕਰੇਗੀ। ਗੁਰੂ ਦੇ ਸ਼ਬਦ ਦੀ ਵਿਚਾਰ, ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਜੋ ਸ਼ਬਦ ਦਿੱਤਾ ਸੀ, ਉਹ ਸਾਰੇ ਗੁਰੂ ਸਾਹਿਬਾਂ ਨੇ ਉਸ ਵਿਚਾਰਧਾਰਾ ਨਾਲ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਬੀਜੇ ਹੋਏ ਬੀਜ ਨੂੰ ਪ੍ਰਫੁੱਲਤ ਕੀਤਾ ਤੇ ਉਸ ਤੇ ਮੋਹਰ ਲਗਾ ਦਿੱਤੀ, ਜਦੋਂ ਖਾਲਸਾ ਮੇਰੋ ਰੂਪ ਹੈ ਖਾਸ ਦੀ ਬਖਸ਼ਿਸ਼ ਕੀਤੀ। ਸੋ ਮੇਰੇ ਕਹਿਣ ਤੋਂ ਭਾਵ ਕਿ ਅਸੀਂ ਬੜੇ ਗੌਰਵਮਈ ਇਤਿਹਾਸ ਦੇ ਮਾਲਕ ਹੈ, ਅਸੀਂ ਬਹੁਤ ਹੀ ਭਾਗਾਂ ਵਾਲੇ ਹੈ, ਲੇਕਿਨ ਅੱਜ ਅਸੀਂ ਕਿਸ ਸੰਕਟ 'ਚ ਫਸੇ ਹਾਂ ਉਧਰ ਨੂੰ ਅਸੀਂ, ਕਿਉਂਕਿ ਅੱਜ ਦਾ ਜਿਹੜਾ ਵਿਸ਼ਾ ਹੈ, ਮੈਂ ਇਸ ਕਰਕੇ ਥੋੜ੍ਹਾ ਜਿਹਾ ਆਪ ਜੀ ਨਾਲ ਸਾਂਝਾ ਕੀਤਾ ਕਿ ਅੱਜ ਦਾ ਵਿਸ਼ਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਕਿਉਂ ਬਣਿਆ ਸੀ, ਗੁਰੂ ਨਾਨਕ ਸਾਹਿਬ ਜੀ ਨੇ ਕੀ ਫਲਸਫਾ ਦਿੱਤਾ ਸੀ, ਗੁਰੂ ਨਾਨਕ ਸਾਹਿਬ ਨੇ ਸਾਨੂੰ ਵਿਹਲੜਿਆਂ ਨੂੰ ਜਾਂ ਜਾ ਕੇ ਜਿਹੜੇ ਜੰਗਲਾਂ ਵਿੱਚ ਜਾ ਕੇ ਤਪ ਕਰਨ ਵਾਲਿਆਂ ਨੂੰ ਕਿਰਤੀ ਹੋਣ ਦਾ ਉਪਦੇਸ਼ ਦਿੱਤਾ, ਸੰਜਮ ਨਾਲ ਰਹਿਣ ਦਾ ਉਪਦੇਸ਼ ਦਿੱਤਾ, ਸਬਰ ਸੰਤੋਖ ਦੀ ਗੱਲ ਕੀਤੀ ਔਰ ਸਭੇ ਸਾਂਝੀ ਵਾਲਤਾ ਦੀ ਗੱਲ ਕੀਤੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੀ ਗੱਲ ਕੀਤੀ, ਸਰਬੱਤ ਦੇ ਭਲੇ ਦੀ ਗੱਲ ਕੀਤੀ। ਉਹ ਸਾਰਾ ਜਿਹੜਾ ਸੀਗਾ ਦੂਜੇ ਪਾਤਸ਼ਾਹ ਨੇ ਉਸ ਨੂੰ ਲੈ ਕੇ ਧਾਰਨ ਕੀਤਾ, ਤੀਜੇ ਪਾਤਸ਼ਾਹ ਨੇ, ਚੌਥੇ ਪਾਤਸ਼ਾਹ ਨੇ, ਜਿਨ੍ਹਾਂ ਨੇ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਉਹ ਸ਼ਬਦ ਦੇ ਉੱਤੇ ਜੋ ਪ੍ਰਚਾਰ ਕੀਤਾ। ਪੰਚਮ ਪਾਤਸ਼ਾਹ ਨੇ ਸਾਨੂੰ ਬਹੁਤ ਵੱਡੀ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰਕੇ ਉਸ ਗੁਰੂ ਦੇ ਸ਼ਬਦ ਦੇ ਲੜ ਲਾਇਆ, ਉੱਥੇ ਕਲਗੀਧਰ ਪਾਤਸ਼ਾਹ ਨੇ ਉਸ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਕਹਿ ਕੇ ਸਾਨੂੰ ਮਨੁੱਖਾ ਦੇਹ ਤੋਂ ਛੁਟਕਾਰਾ ਪਾਉਣ ਵਾਸਤੇ ਉਪਦੇਸ਼ ਦਿੱਤਾ। ਅੱਜ ਅਸੀਂ ਕਿੱਥੇ ਹੈ, ਇੱਥੇ ਵਿਚਾਰ ਕਰਨੀ ਹੈ। ਅੱਜ ਅਸੀਂ ਕਿੱਥੇ ਬੈਠੇ ਹਾਂ? ਅੱਜ ਫਿਰ ਜਾਤ ਪਾਤ, ਅੱਜ ਫਿਰ ਬ੍ਰਾਹਮਣੀ ਸੋਚ, ਅੱਜ ਫਿਰ ਬੁੱਤ ਪੂਜਾ, ਅੱਜ ਫਿਰ ਸਾਡੀਆਂ ਵਿਤਕਰੇ ਦੀਆਂ ਭਾਵਨਾਵਾਂ। ਅੱਜ ਅਸੀਂ ਕਿੱਥੇ ਖੜੇ ਹਾਂ? ਇਸੇ ਕਰਕੇ ਅਸੀਂ ਠੋਕਰਾਂ ਖਾ ਰਹੇ ਹਾਂ, ਇਸੇ ਕਰਕੇ ਅਸੀਂ ਗੁਰੂ ਦੇ ਫਲਸਫੇ ਤੋਂ ਵਿਛੜ ਰਹੇ ਹਾਂ। ਵਿਰੋਧੀ ਸਾਡੀ ਨੀਤੀ ਨੂੰ ਜਾਣਦਾ ਹੈ, ਵਿਰੋਧੀ ਸਿੱਖ ਨੀਤੀ ਵੱਲ ਵੇਖਦਾ ਹੈ, ਲੇਕਿਨ ਅਸੀਂ ਸਿੱਖ ਨੀਤੀ ਆਪਣੀ ਵਿੱਚ ਉਹ ਵਿਚਾਰਧਾਰਾ ਵਾੜ ਲਈ ਜਿਹੜੀ ਵਿਚਾਰਧਾਰਾ ਦੇ ਨਾਲ ਸਿੱਖ ਨੀਤੀ ਨੂੰ ਨੁਕਸਾਨ ਹੁੰਦਾ ਹੈ। ਸਾਧ ਸੰਗਤ ਜੀ, ਸਾਡੇ ਕੋਲ ਅੱਜ ਉਹ ਵਿਚਾਰਧਾਰਾ ਜਿਹੜੀ ਸ਼ਬਦ ਗੁਰੂ ਦੇ ਖਿਲਾਫ ਹੈ, ਸਾਡੇ ਵਿੱਚ ਹੀ ਬੈਠੇ ਸਾਡੇ ਹੀ ਜਿਹੜੇ ਠੇਕੇਦਾਰ, ਪਹਿਰੇਦਾਰ ਜੋ ਸਾਡੇ ਸਰੂਪ ਵਿੱਚ ਵਿਰੋਧੀਆਂ ਨੇ ਵਾੜ ਦਿੱਤੇ, ਉਹਨਾਂ ਲੋਕਾਂ ਨੇ ਉਸ ਵਿਚਾਰਧਾਰਾ ਨਾਲ ਜੋੜ ਕੇ ਸਾਨੂੰ ਫਿਰ ਉਸ ਬ੍ਰਾਹਮਣੀ ਸੋਚ ਵਿੱਚ ਵਾੜ ਦਿੱਤਾ ਜਿਹਦੇ ਨਾਲ ਅੱਜ ਅਸੀਂ ਠੋਕਰਾਂ ਖਾ ਰਹੇ ਹਾਂ। ਮੈਨੂੰ ਅਫਸੋਸ ਹੈ ਕਿ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਹੈ ਕਿ ਸਾਨੂੰ ਪੰਥ ਦੀ ਅਗਵਾਈ ਕਰਨ ਦਾ ਮੌਕਾ ਮਿਲਿਆ, ਪੰਥ ਦੀ ਬੜੀ ਤਖਤ ਪਾਈ ਇਹ ਜਿਹੜੀ ਕਹਿੰਦੇ ਸ਼ਕਤੀ ਬਣਾ ਕੇ ਤੋਰਿਆ ਸੀ, ਪਰ ਅਸੀਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ। ਇਹ ਮਰਿਆਦਾ ਦਾ ਘਾਣ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਨਾ ਰੋਕ ਸਕੇ, ਨਾ ਉਸ ਤੋਂ ਅਸੀਂ ਫਾਰਗ ਹੋ ਸਕੇ। ਮੈਂ ਸਮਝਦੀ ਹਾਂ ਕਿ ਸਮੇਂ ਦੇ ਨਾਲ ਤੁਸੀਂ ਬੜੇ ਪੀੜਤ ਹੋ, ਬੜਾ ਦਰਦ ਹੈ ਤੁਹਾਡੇ ਅੰਦਰ। ਅੱਜ ਅਸੀਂ ਉਸ ਸਾਰੇ ਉੱਤੇ ਵਿਚਾਰ ਜਿਹੜੀ ਕਰਨ ਜਾਣੀ ਹੈ, ਉਹ ਅਸੀਂ ਆਉਣ ਵਾਲੇ ਸਮੇਂ 'ਚ ਸੁਚੇਤ ਵੀ ਹੋਣਾ ਹੈ ਕਿ ਅਸੀਂ ਤਕੜੇ ਕਿੱਦਾਂ ਹੋਣਾ ਹੈ। ਅੱਜ ਸਾਡੇ ਉੱਤੇ ਬੜੀ ਚੁਣੌਤੀ ਹੈ, ਉਹ ਸਾਡੀਆਂ ਸਿੱਖ ਸੰਸਥਾਵਾਂ ਨੇ ਹੀ ਉਸ ਚੁਣੌਤੀ ਨੂੰ ਤੈਅ ਕਰਨਾ, ਉਹਨੂੰ ਮੰਨਣਾ ਔਰ ਤਕੜੇ ਹੋ ਕੇ ਇਹਨੂੰ ਅੱਗੇ ਵੱਧ ਕੇ ਤੋਰਨਾ। ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦੀ ਹੈ, ਮੁੱਖ ਬੁਲਾਰਿਆਂ ਨੂੰ ਜੀ ਆਇਆਂ ਕਹਿੰਦੀ। ਮੈਂ ਬਹੁਤਾ ਸਮਾਂ ਨਾ ਲਵਾਂ, ਕਿਉਂਕਿ ਭਾਸ਼ਣ ਤੇ ਭਾਵੇਂ ਮੈਂ ਘੰਟੇ ਬੱਧੇ ਕਰੀ ਜਾਈਏ, ਲੇਕਿਨ ਜਿਨ੍ਹਾਂ ਨੂੰ ਸੁਣਨ ਵਾਸਤੇ ਤੁਸੀਂ ਆਏ ਹੋ, ਉਹ ਤੁਹਾਡੇ ਕੋਲ ਰੂਬਰੂ ਕਰਨਗੇ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ, ਤੇ ਤੁਹਾਡੇ ਨਾਲ ਉਹ ਸ਼ਬਦ ਜਿਹੜੇ ਸਾਂਝੇ ਕਰਨਗੇ। ਅਸੀਂ ਸਾਰੇ ਕੋਸ਼ਿਸ਼ ਕਰੀਏ ਸੁਚੇਤ ਹੋ ਕੇ ਆਈਏ। ਬਹੁਤ ਸਾਰੇ ਜਰਨਲਿਸਟ ਸਾਡੇ 'ਚ ਬੈਠੇ ਹੈ, ਖਹਿਰਾ ਸਾਹਿਬ ਬੈਠੇ ਨੇ, ਸਰਦਾਰ ਆਪਣੇ ਹਮੀਰ ਸਿੰਘ ਜੀ ਬੈਠੇ ਨੇ, ਸਾਰੇ ਜਰਨਲਿਸਟ, ਸਾਰੇ ਵਿਦਵਾਨ, ਸਾਰੇ ਪ੍ਰੈਸ ਵਾਲੇ ਅੱਜ ਤੁਹਾਡੇ ਕੋਲ ਹਾਜ਼ਰ ਹੈ। ਔਰ ਮੈਂ ਧੰਨਵਾਦੀ ਹਾਂ ਬਾਬਾ ਮੱਖਣ ਸ਼ਾਹ ਲੁਬਾਣਾ ਭਵਨ ਦੇ ਸਾਰੇ ਪ੍ਰਬੰਧਕ, ਪ੍ਰਧਾਨ ਸਾਹਿਬ ਭਾਵੇਂ ਕੈਨੇਡਾ 'ਚ ਗਏ ਹੋਏ ਹੈ, ਉੱਥੋਂ ਬਾਰ-ਬਾਰ ਟੈਲੀਫੋਨ ਕਰ ਰਹੇ ਹੈ, ਕੋਈ ਕਮੀ ਤਾਂ ਨਹੀਂ, ਕੋਈ ਘਾਟ ਤਾਂ ਨਹੀਂ। ਮੈਂ ਤੁਹਾਡੇ ਕੋਲੋਂ ਵੀ ਖਿਮਾ ਜਾਚਕ ਹੈ, ਕਿਉਂਕਿ ਸਾਡੇ ਵੀਰ ਲਗਾਤਾਰ ਇਹ ਉਸ ਦਿਨ ਤੋਂ ਹੀ ਚਾਵਾਂ ਨਾਲ ਲੱਗੇ ਸੀ ਕਿ ਤੁਸੀਂ ਆ ਰਹੇ ਹੋ, ਉਹਨਾਂ ਕੋਲ ਪ੍ਰਾਹੁਣੇ ਬਣ ਕੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਤੁਹਾਡੀ ਆਓ ਭਗਤ ਵਿੱਚ ਕਮੀ ਨਾ ਰਵੇ। ਫਿਰ ਵੀ ਮੈਂ ਧੰਨਵਾਦ ਕਰਦੀ ਉਹਨਾਂ ਦਾ ਕਿ ਤੁਹਾਡੇ ਸਾਰੇ ਪ੍ਰਬੰਧ ਕੀਤੇ ਹੈ। ਥੋੜ੍ਹੇ ਸਮੇਂ 'ਚ ਆਪਾਂ ਇਹਨੂੰ ਨਿਬੇੜ ਕੇ ਫਿਰ ਪ੍ਰਸ਼ਾਦਾ ਪਾਣੀ ਵੀ ਛਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।